ਕੀ ਹਾਲ ਆ ਜੀ ਸਾਰਿਆਂ, ਜਿੰਨੇ ਵੀ ਆਪਣਾ YouTube channel ਤੇ Facebook page ਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ Swaraj 735, ਜੋ ਕਿ 2000 ਮਾਡਲ ਟਰੈਕਟਰ ਆ ਜੀ, ਪੰਜ ਗੇਅਰਾਂ ਵਾਲਾ ਟਰੈਕਟਰ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਬਿਲਕੁਲ ਨਿਊ ਚਾਰੇ ਟਾਇਰ ਨੇ ਜੀ। ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਆ ਜੀ। ਲਿਫਟ ਪੰਪ ਟਰੈਕਟਰ ਦਾ ਬਾਹਰ ਆ ਜਾਂਦਾ ਜੀ। ਮਾਲਕ ਵੀਰਾਂ ਦਾ ਜੋ ਨੰਬਰ ਆ ਜੀ, ਸਕਰੀਨ ਉੱਤੇ ਚੱਲ ਰਿਹਾ। ਮਾਲਕ ਵੀਰਾਂ ਨਾਲ ਤੁਸੀਂ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਮਾਲਕ ਵੀਰਾਂ ਨੇ ਜੋ ਡਿਮਾਂਡ ਰੱਖੀ ਹੈ ਜੀ ਟਰੈਕਟਰ ਦੀ, 1,85,000 ਰੁਪਏ ਰੇਟ ਰੱਖਿਆ ਜੀ। ਮੌਕੇ ਤੇ ਕੋਈ ਗੱਲ ਨਹੀਂ, ਮਾਣ ਤਾਨ ਹੋ ਜਾਂਦਾ ਹੁੰਦਾ। ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ, ਫੋਟੋਆਂ ਖਿੱਚ ਕੇ ਆਪਣਾ ਹੈਲਪਲਾਈਨ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, ਸੈਂਡ ਕਰ ਦਿਓ, ਤੁਹਾਡੀ ਐਡ ਬਿਲਕੁਲ ਫ੍ਰੀ ਕੀਤੀ ਜਾਊਗੀ ਜੀ। ਅੱਗੇ ਆਪਣੀ ਇੰਸਟਾਗ੍ਰਾਮ ਆਈਡੀ ਦਾ ਸਕਰੀਨਸ਼ਾਟ ਚੱਲ ਰਿਹਾ ਜੀ। ਆਪਣੀ ਇੰਸਟਾਗ੍ਰਾਮ ਆਈਡੀ ਨੂੰ ਜਰੂਰ ਫੋਲੋ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ। ਇੰਸਟਾਗ੍ਰਾਮ ਆਈਡੀ ਜਰੂਰ ਫੋਲੋ ਕਰਿਓ ਤੇ ਆਪਣਾ YouTube channel subscribe ਕਰਿਓ, ਵੀਡੀਓ ਲਾਈਕ ਕਰਿਓ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।